ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਆਪਾਂ ਜਾਣਾ ਸੀਗਾ ਪ੍ਰੋਗਰਾਮ ਤੇ ਕਿੰਗਰਾਂ ਚੋਹ ਵਾਲਾ ਬਾਈ ਪੰਮਾ ਡੂਮੇਵਾਲ ਜੀ ਨਾਲ। ਤੇ ਪਹਿਲਾਂ ਡੈਡੀ ਕਹਿੰਦਾ ਚੱਲ ਵੀ ਕਾਕਾ ਕੱਦੂਆਂ ਨੂੰ ਲਾਈਏ ਪਾਣੀ, ਕਿਉਂਕਿ ਇੱਕ ਹਫ਼ਤਾ ਹੋ ਚੁੱਕਾ ਸੀਗਾ ਪਾਣੀ ਲਾਏ ਨੂੰ। ਤੇ ਪਹਿਲਾਂ ਲਾਇਆ ਕੱਦੂਆਂ ਨੂੰ ਪਾਣੀ ਡੈਡੀ ਦੇ ਨਾਲ ਜਾ ਕੇ। ਕੰਮ ਵੀ ਕਰਨੇ ਪੈਂਦੇ ਘਰ ਦੇ। ਪਾਣੀ ਆ ਗਿਆ ਬਈ, ਆ ਗਿਆ, ਆ ਗਿਆ, ਆ ਗਿਆ। ਕੱਦੂਆਂ ਦੇ ਬੀਜ ਬੂਟੇ ਨਿਕਲ ਚੁੱਕੇ ਸਨ। ਡਾਕਟਰ ਸਰੂਪ ਜੀ ਪੱਦੀ ਵਾਲੇ ਰਾਹ ਦੇ ਵਿੱਚ ਰਹਿੰਦੇ। ਤੇ ਇੱਧਰ ਦੇਖੋ ਜੀ, ਬੂਟੇ ਨਿਕਲ ਚੁੱਕੇ ਨੇ ਕੱਦੂਆਂ ਵਾਲੇ। ਆਹ ਬਸ ਇੱਕ ਮਹੀਨੇ ਦੇ ਵਿੱਚ ਵਿੱਚ ਕੱਦੂ ਕੱਦੂ ਕਰ ਦੇਣੇ ਆਪਾਂ ਮੰਡੀ 'ਚ। ਲਓ ਜੀ, ਫੇਰ ਆ ਕੇ ਘਰੇ, ਘਰੇ ਆ ਕੇ ਨਲਾਏ ਜੀ ਆਪਾਂ ਪਸ਼ੂ। ਗਰਮੀ ਬਹੁਤ ਆ, ਗਾਈ ਹੋਈ ਆ ਸਾਡੀ ਬਿਮਾਰ, ਇਸ ਕਰਕੇ ਥੋੜ੍ਹੇ ਜਿਹਾ ਨਲਾਉਣਾ ਪੈਂਦਾ ਅਤੇ ਸਿਰ 'ਚ ਪਾਣੀ ਪਾਉਣਾ ਪੈਂਦਾ। ਆਹ ਲੈ ਵੀ ਕਾਲੋ ਨੂੰ ਵੀ ਨਲਾਤਾ ਅਤੇ ਭੂਰੇ ਨੂੰ ਵੀ ਨਲਾਤਾ, ਸਾਰੇ ਪਸ਼ੂ ਨਲਾ ਕੇ ਅਤੇ ਆਪਾਂ ਹੋ ਗਏ ਵਿਹਲੇ। ਆਪ ਵੀ ਨਹਾਤਾ ਅਤੇ ਘਰ ਵਾਲੀ ਲਾਉਂਦੀ ਸੀ ਪੋਚੇ। ਉਹਨੂੰ ਮਾੜਾ ਜਿਹਾ ਪੁੱਛਿਆ, ਉਹ ਕੱਲ੍ਹ ਦੀ ਸੀਗੀ ਥੋੜ੍ਹੀ ਜਿਹੀ ਗੁੱਸੇ, ਕਹਿੰਦੀ ਮੈਨੂੰ ਉੱਚੇ ਲੈ ਕੇ ਜਾਓ, ਮੈਂ ਕੁਛ ਕੰਮ ਕਰਨ ਜਾਣਾ। ਮੈਂ ਕਿਹਾ ਰੋਜ਼ ਨਹੀਂ ਸਹੁਰਿਆਂ ਦੇ ਘਰ ਜਾਈਦਾ, ਘਰੇ ਆਪਣੇ ਪੇਕਿਆਂ ਦੇ ਘਰ ਵੀ ਕੰਮ ਕਰ ਲਿਆ ਕਰ। ਚੱਲ ਜੀ, ਇੰਨੇ 'ਚ ਗੱਲ 'ਚ ਹੋ ਗਈ ਗੁੱਸੇ ਅਤੇ ਆਪਾਂ ਵੀ ਪੱਗਾਂ ਬੰਨ੍ਹ ਕੇ ਅਤੇ ਆਪਾਂ ਲੈ ਕੇ ਪਰਨਾ ਨੀਲਾ ਉੱਪਰ ਅਤੇ ਆਪਾਂ ਵੀ ਮੋਟਰ ਦੀ ਮਾਰੀ ਕਿੱਕ ਅਤੇ ਆਪਾਂ ਵੀ ਚੱਲ ਪਏ ਸੈਲੇ ਨੂੰ। ਪੂਰੇ ਨੌ ਵੱਜ ਕੇ ਦਸ ਮਿੰਟ 'ਤੇ ਆਪਾਂ ਸੈਲੇ ਪਹੁੰਚ ਗਏ ਅਤੇ ਮੈਸੇਜ ਆਇਆ ਸਾਢੇ ਨੌ ਵਜੇ ਕਿ ਆਪਾਂ ਕਾਰੀ ਭਾਜੀ ਹੋਣ ਤੁਰੇ ਹਾਂ ਸੈਲੇ ਤੋਂ, ਸੈਲੇ ਨੂੰ ਗੜ੍ਹਸ਼ੰਕਰ ਤੋਂ, ਤੁਸੀਂ ਇੱਥੇ ਜਰਾ ਵੇਟ ਕਰੋ। ਲਓ ਜੀ, ਪੰਦਰਾਂ ਵੀਹ ਮਿੰਟ ਬੈਠਣ ਤੋਂ ਬਾਅਦ ਕਿਤੇ ਜਾ ਕੇ ਗੱਡੀ ਆਉਂਦੀ ਆ। ਜਾਨੂੰ ਵੀਡੀਓ ਵੂਡੀਓ ਬਣਾ ਬਣਾ ਕੇ ਅਤੇ ਮੋਟਰਸਾਈਕਲ ਲਾ ਤਾ ਛਾਵੇਂ ਸਰਪੰਚ ਸਾਹਿਬ। ਆਹਾ ਹਾ, ਪੀ ਬੀ ਅਠੱਤਰ ਏ ਉੱਨੀ ਸੌ ਪੰਜ ਨੰਬਰ ਦਾ ਮੋਟਰਸਾਈਕਲ। ਔਰ ਰੱਬ ਪਤਾ ਨਹੀਂ ਕਿੱਥੇ ਚੱਲ ਗਿਆ, ਮੀਂਹ ਨਹੀਂ ਪੈਂਦਾ। ਗਰਮੀ ਇੰਨੀ ਸੀ ਅਤੇ ਠੰਡੀ ਮਿੱਠੀ ਬਦਾਮਾਂ ਵਾਲੀ ਸ਼ਰਦਾਈ ਦੇ ਕੋਲ ਅਸੀਂ ਪਹੁੰਚ ਗਏ ਜੀ ਪਿੰਡ ਮਾਲਪੁਰ, ਸ਼ਹਿਰ ਮਾਲਪੁਰ। ਸਿੰਘਾਂ ਨੇ ਘੋਟਣੇ ਚੱਲਦੇ ਹੋਏ, ਆਏ ਹਾਏ ਹਾਏ ਹਾਏ, ਸਿੰਘਾਂ ਨੇ ਕੀਤੀ ਹੋਈ ਪੂਰੀ ਅੱਤ, ਘੋਟਣੇ 'ਤੇ ਘੋਟਣਾ, ਠਾਹ ਘੋਟਣਾ ਅਤੇ ਸ਼ਰਦਾਈ ਦੇ ਪੀ ਕੇ ਦੋ ਦੋ ਗਲਾਸ ਅਤੇ ਸਿੰਘੋ ਅਸੀਂ ਪਹੁੰਚ ਗਏ ਆਪਣੇ ਸਹੁਰੇ ਪਿੰਡ। ਆਹ ਇਹ ਹੈ ਜੀ ਹੰਦੋਵਾਲ ਕਲਾਂ, ਸਹੁਰਿਆਂ ਦਾ ਪਿੰਡ ਹੈ। ਕਿਆ ਬਾਤਾਂ, ਇੱਥੇ ਦੀ ਕੁੜੀ ਹੈ ਜਿਹਦੇ ਲੇਖ ਸਾਡੇ ਨਾਲ ਲੱਗ ਕੇ ਸੜ ਗਏ ਨੇ। ਓਹ ਹੋ ਹੋ, ਸੜੇ ਨਹੀਂ ਮਿੱਤਰੋ, ਦੋ ਸਾਲ ਹੋ ਗਏ, ਪੂਰੀ ਚੜ੍ਹਾਈ ਹੈ, ਪੂਰੀ ਨਜ਼ਾਰੇ ਲੈਂਦੀ ਹੈ। ਮੇਰਾ ਤਾਂ ਜੀਣਾ ਹਰਾਮ ਕਰ ਛੱਡਿਆ, ਕਦੇ ਸੂਟ ਲੈ ਦਿਓ, ਕਦੇ ਮੈਨੂੰ ਉੱਥੇ ਘੁਮਾ ਦਿਓ। ਫਿਰ ਰਾਹ ਦੇ ਵਿੱਚ ਗੱਡੀਆਂ ਦੇਖਣ ਲਈ ਰੁਕ ਗਏ। ਓਏ ਹੋਏ, ਨਵੀਂ ਇਨੋਵਾ, ਕਹਿੰਦਾ ਭਾਜੀ ਨਵੀਂ ਹੈ ਬਿਲਕੁਲ, ਸਾਰੀ ਭਰਾਵੋ ਪੇਂਟ ਹੋਈ ਹੋਈ, ਸਾਲਾ ਉਹਨੂੰ ਨਵੀਂ ਦੱਸੀ ਜਾਂਦਾ। ਦੱਸੋ ਤੁਸੀਂ ਕਿਹੜੇ ਭਾਅ ਪਊਗੀ ਭਾਈ, ਮਹਿੰਗੀ ਬਹੁਤ ਸੀ। ਚਲੋ ਜੀ, ਉੱਥੋਂ ਤੁਰ ਪਏ। ਇਹ ਹੈ ਜੀ ਗੁਰੂ ਰਾਮਦਾਸ ਲੰਗਰ, ਇਹ ਬਣਿਆ ਹੋਇਆ ਇਹ ਅਤੇ ਸੋਨਾਲੀਕਾ ਫੈਕਟਰੀ ਦੇ ਮੂਹਰੇ ਹੁੰਦੇ ਹੋਏ ਆਪਾਂ ਆਦਮਪੁਰ ਪਹੁੰਚਣਾ ਸੀਗਾ ਜੀ। ਅਤੇ ਉਹਦੇ ਨਾਲ ਹੀ ਆ ਦਸ ਕਿਲੋਮੀਟਰ 'ਤੇ ਕਿੰਗਰਾਂ ਚੋ ਵਾਲਾ। ਉੱਥੇ ਪਹੁੰਚ ਕੇ ਸਾਰੇ ਬੰਦਿਆਂ ਨੇ ਅਤੇ ਆਪਾਂ ਪਹੁੰਚ ਗਏ ਜੀ ਮੇਲੇ 'ਤੇ। ਆ ਚੱਕੋ, ਮੇਲੇ 'ਤੇ ਛਬੀਲ ਚੱਲਦੀ ਹੋਈ, ਖਜੂਰਾਂ ਹੀ ਖਜੂਰਾਂ ਅਤੇ ਪੀਰਾਂ ਦਾ ਸੀਗਾ ਮੇਲਾ। ਗਰਮੀ ਇੰਨੀ ਸੀ ਅਤੇ ਅਸੀਂ ਕਿਸੇ ਨੂੰ ਰਿਕੁਐਸਟ ਕੀਤੀ, ਉਹ ਸਾਨੂੰ ਲੈ ਗਿਆ ਘਰੇ। ਏ ਸੀ ਚੱਲ ਰਹੇ ਨੇ, ਕਿਆ ਬਾਤਾਂ ਨੇ, ਨਜ਼ਾਰੇ ਵੱਜੇ ਪਏ ਨੇ, ਏ ਸੀ ਚੱਲ ਰਹੇ ਨੇ ਅਤੇ ਆਪਾਂ ਤਾਂ ਜੀ ਲਾਗੇ ਲੰਮੇ ਗਏ ਪੈ।
ਤੇ ਦੋ ਕੁ ਮਿੰਟਾਂ ਬਾਅਦ ਬਾਹਰ ਕੁੰਡਾ ਖੜਕਿਆ ਤੇ ਜਦੋਂ ਕੁੰਡਾ ਖੋਲ੍ਹਿਆ ਤਾਂ ਬਾਹਰ ਪੰਮਾ ਡੂਮੇਵਾਲ ਜੀ ਖੜ੍ਹੇ ਸਨ। ਓ ਮਾਈ ਗॉड, ਨਾਲੇ ਸਮੋਸਾ, ਬ੍ਰੈਡ ਤੇ ਮਨਚੂਰੀਅਨ ਆ ਗਏ ਭਾਈ, ਖਾ ਲਓ, ਖਾ ਪੀ ਕੇ ਤੇ ਚੱਲ ਜਾਓ ਸਟੇਜ 'ਤੇ। ਪੂਰੇ ਦੋ ਵੱਜ ਕੇ ਦਸ ਮਿੰਟ 'ਤੇ ਸਟੇਜ 'ਤੇ ਕਾਰੀ ਹੁਣੀ ਪਹੁੰਚ ਗਏ ਸੀਗੇ। ਓ ਮਾਈ ਗॉड, ਮੋਹਰੇ ਵੀ ਕਲਾਕਾਰ ਲੱਗਿਆ ਹੋਇਆ ਸੀਗਾ। ਜਿੱਦਾਂ ਹੀ ਕਲਾਕਾਰ ਦੀ ਬਾਰੀ ਮੁੱਕੀ ਤੇ ਪੰਮਾ ਡੂਮੇਵਾਲ ਦੀ ਸਿੱਧੀ ਐਂਟਰੀ, ਪੰਮਾ ਡੂਮੇਵਾਲ ਸਾਹਿਬ।
ਅਮੀਰੀ ਦਾ ਜਾਪ ਕਰਦੇ ਨੇ, ਜਾਪ ਕਰਦੇ ਨੇ, ਜੋੜਦੇ ਨਹੀਂ ਧੇਲੇ। ਸਾਧੂ ਦੀ ਕਮਾਈ ਬੋ,
ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ।
ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ,
ਸਾਧੂ ਦੀ ਕਮਾਈ ਬੋਲਦੀ।
ਨੀ ਮਾਰਦੇ ਨਸੀਬ ਬੰਦੇ ਨੂੰ। ਕਚਹਿਰੀ 'ਚ ਗਵਾਹ ਪਏ ਨੇ ਵਿਕਦੇ, ਕਚਹਿਰੀ 'ਚ ਗਵਾਹ ਪਏ ਨੇ ਵਿਕਦੇ, ਥਾਣੇ 'ਚ ਸਬੂਤ ਵਿਕਦਾ। ਮਿੱਤਰ ਨੂੰ ਮਿੱਤਰ ਦਰਜਾ ਦਿੰਦੇ ਕਰਤਾਰ ਦਾ, ਮਿੱਤਰ ਨੂੰ ਮੰਨਿਆ ਜਾਂਦਾ ਮੈਂਬਰ ਪਰਿਵਾਰ ਦਾ। ਉਹਨੇ ਜੇ ਉਸੇ ਘਰ ਤੇ, ਉਹਨੇ ਜੇ ਉਸੇ ਘਰ ਤੇ ਆ ਮੈਲੀ ਅੱਖ ਰੱਖੀ ਐ। ਮਿੱਤਰ ਨੂੰ ਮਿੱਤਰ ਦਰਜਾ ਦਿੰਦੇ ਕਰਤਾਰ ਦਾ, ਮਿੱਤਰ ਨੂੰ ਮੰਨਿਆ ਜਾਂਦਾ ਮੈਂਬਰ ਪਰਿਵਾਰ ਦਾ। ਉਹਨੇ ਜੇ ਉਸੇ ਘਰ ਤੇ ਆ ਮੈਲੀ ਅੱਖ ਰੱਖੀ ਐ। ਗੁਰਪ੍ਰੀਤ ਭਾਈ thank you ਭੈਣ। ਉਹਦੀ ਤਾਂ ਸੀਟ ਭਰਾਵੋ
ਨਰਕਾਂ ਵਿੱਚ ਪੱਕੀ ਐ,
ਉਹਦੀ ਤਾਂ ਸੀਟ ਭਰਾਵੋ,
ਨਰਕਾਂ ਵਿੱਚ ਪੱਕੀ ਐ,
ਉਹਦੀ ਤਾਂ ਸੀਟ ਭਰਾਵੋ। ਜੱਗੇ ਨੂੰ ਵਿਆਹੁਣਾ ਆ, ਸਾਕ ਹੋਵੇ ਬਾਹਰਲਾ, ਸਾਕ ਹੋਵੇ ਬਾਹਰਲਾ, ਤੂੰ ਪਿੱਛੇ ਨਾ ਮੁੜੀ। ਨੀ ਲੱਭ ਮਿੰਦੋ ਸਾਡੇ ਲਈ ਲੱਭ ਮਿੰਦੋ ਸਾਡੇ ਲਈ ਲੱਭ ਮਿੰਦੋ ਸਾਡੇ ਲਈ
ਕੈਨੇਡਾ ਦੀ ਕੁੜੀ, ਕੈਨੇਡਾ ਦੀ ਕੁੜੀ, ਕੈਨੇਡਾ ਦੀ ਕੁੜੀ।
ਜਿਨ੍ਹਾਂ ਕੋਲ ਫਰਿੱਜ ਆ ਉਹ ਤਾਂ ਕਈ ਵਾਰ ਬਾਰਾਂ ਬਾਰਾਂ ਦਿਨ ਵੀ ਬੀਬੀਆਂ ਕੱਢ ਦਿੰਦੀਆਂ। ਤੀਏ ਦਿਨ ਭੈਣ ਇੰਨਾ ਕੱਢਣਾ, ਇੰਨੇ ਕੁ ਗੱਠੇ ਲਸਣ ਵੀ ਤੜਕਾ ਲਾ ਤਾਂ ਖਿੱਚ ਲਓ ਕੰਮ। ਸਿਆਲ ਦੇ ਪ੍ਰੋਗਰਾਮ ਸੀ, ਮੈਂ ਕਲਾਕਾਰ ਦੀ ਮਜਬੂਰੀ ਹੈ, ਕਲਾਕਾਰ ਨੂੰ ਘਰ ਦਾ ਖਾਣਾ ਪੈਂਦਾ ਕਿਉਂਕਿ ਗਲ ਦਾ ਕੰਮ ਹੈ। ਤੇ ਮੈਂ ਰੋਜ਼ ਪ੍ਰੋਗਰਾਮ ਵਿਆਹਾਂ ਦੇ ਲਗਾਤਾਰ ਸੀ, ਜਦੋਂ ਹੀ ਖੋਲਣਾ ਸਾਗ ਨਾਲ ਦੋ ਮੱਕੀ ਦੀਆਂ ਰੋਟੀਆਂ। ਮੈਂ ਆਪਣੀ ਬੇਬੇ ਨਾਲ ਲੜ ਪਿਆ ਘਰੀ ਜਾ ਕੇ ਤੇ ਹੁਣ ਤਾਂ ਰੋਜ਼ ਦੇ ਤੰਗਲੀ ਨਾਲ ਪੈਸੇ ਇਕੱਠੇ ਹੋ ਰਹੇ ਤੇ ਹੁਣ ਵੀ ਸਾਗ ਹੀ ਚੱਲੂ ਅਜੇ। ਕਹਿੰਦੀ ਨਹੀਂ ਨਹੀਂ ਪੁੱਤ ਸਰੀਰ ਮਾੜਾ ਹੈ। ਕੱਲ ਮੈਂ ਵੀ ਫੇਸਬੁੱਕ ਤੇ ਇੱਕ ਭਾਈ ਬੋਲਦਾ ਸੀ ਵੀ ਇਹਦੇ ਨਾਲ ਭਾਈ ਕੈਲਸ਼ੀਅਮ ਪੂਰਾ ਹੁੰਦਾ, ਕੈਲਸ਼ੀਅਮ। ਮੈਂ ਕਿਹਾ ਬੇਬੇ ਕੈਲਸ਼ੀਅਮ ਪੂਰਾ ਕਰਦਾ, ਮੈਂ ਨਾ ਨਾ ਪੂਰਾ ਹੋ ਜਾਂ ਜਦੋਂ। ਤੜਕੇ ਬਿਨ
ਸਾਗ ਨਹੀਂ ਹੁੰਦਾ,
ਠੰਡ ਦੇ ਬਿਨ
ਮਾਘ ਨਹੀਂ ਹੁੰਦਾ,
ਉਹ ਗੰਨੇ ਬਿਨ
ਆਗ ਨਹੀਂ ਹੁੰਦਾ, ਆਗ ਨਹੀਂ ਹੁੰਦਾ ਯਾਰਾਂ ਦੇ।
ਗੰਨੇ ਬਿਨ ਸੱਚੇ ਬੋਲ Thank you. ਕਹਿਣੇ ਵਿੱਚ ਪੁੱਤ ਨਹੀਂ ਹੁੰਦੇ ਬਾਪੂ, ਕਹਿਣੇ ਵਿੱਚ ਪੁੱਤ ਨਹੀਂ ਹੁੰਦੇ ਵੱਡਿਆਂ ਸਰਦਾਰਾਂ ਦੇ,
ਕਹਿਣੇ ਵਿੱਚ ਪੁੱਤ ਨਹੀਂ ਹੁੰਦੇ,
ਵੱਡੇ ਸ਼ਾਹੂਕਾਰਾਂ ਦੇ।
ਕਹਿਣੇ ਵਿੱਚ ਪੁੱਤ ਨਹੀਂ ਹੁੰਦੇ।
ਵੇ ਕੰਨ ਤੋੜਨੇ ਪੈਣ, ਉਹ ਤੁਹਾਡੀ ਤਕਲੀਫ ਬਾਰੇ ਨਹੀਂ ਸੋਚਣਗੇ। ਬਾਪੂ ਜੀ ਫੇਰ ਬਹੁਤ ਸਾਰਾ ਸਤਿਕਾਰ ਦੇ ਕੇ ਗਏ, thank you. ਮੇਰੀ ਹੱਥ ਬੰਨ ਕੇ ਬੇਨਤੀ ਹੈ, ਜਿਹੜੇ ਪੁੱਤ ਜਦੋਂ ਜਵਾਨ ਹੁੰਦੇ ਮਾਪਿਆਂ ਨੂੰ ਬੜਾ ਬੜਾ ਮਾਣ ਹੁੰਦਾ ਹੈ, ਸਾਡਾ ਪੁੱਤ ਪੇ ਦੇ ਬਰੋਬਰ ਦਾ ਹੋ ਚੱਲਿਆ, ਹੁਣ ਸਾਡੀਆਂ ਬਾਹਾਂ ਬਣੂ, ਹੁਣ ਇਹ ਕਮਾਉਣ ਵਾਲਾ ਹੋਊ। ਤੇ ਅਸੀਂ ਬੇਸ਼ੱਕ ਬਾਪੂ ਸੋਚਦਾ ਵੀ ਬੇਸ਼ੱਕ ਹੁਣ ਮੈਂ ਨਹੀਂ ਵੀ ਕਮਾਉਣ ਗਿਆ ਸਰ ਜਾਊ, ਪਰ ਬਾਪੂ ਨੂੰ ਕੀ ਪਤਾ ਕਿ ਮਾੜੀ ਸੁਸਾਇਟੀ ਨੇ ਪੁੱਤ ਨੂੰ ਵੀ ਚਿੱਟੇ ਨੂੰ ਲਾ ਲਿਆ ਤੇ ਪੁੱਤ ਤਾਂ ਲੋਕਾਂ ਦੀਆਂ ਮੋਟਰਾਂ ਦੀਆਂ ਰਾਤ ਨੂੰ ਤਾਰਾਂ ਵੱਢਦਾ ਫਿਰਦਾ ਜਿਹਦੀ ਡੋਜ਼ ਟੁੱਟੀ ਹੈ। ਰੱਬ ਦਾ ਹੀ ਵਾਸਤਾ ਤੁਹਾਨੂੰ ਸਹੁੰ ਹੈ ਆਪਣੀ ਮਾਂ ਦੀਆਂ ਅਣਦਾਂ ਦੀ, ਜਿਹਨੇ ਨੌ ਮਹੀਨੇ ਤੁਹਾਨੂੰ ਤਕਲੀਫ 'ਚ ਰੱਖ ਕੇ ਜਨਮ ਦਿੱਤਾ। ਤੁਹਾਡਾ ਗੰਦ ਜਿਹੜੀ ਮਾਂ ਚੱਕਦੀ ਰਹੀ ਇੱਕ ਇੱਕ ਦਿਨ ਦੇ ਨਾਲ ਗੁਰਦੁਆਰੇ ਮੰਦਰ ਮਸੀਤਾਂ ਤੇ ਤੁਹਾਡੇ ਲਈ ਹਜ਼ਾਰਾਂ ਸੁੱਖ ਤਾਂ ਸੁੱਖਦੀ ਰਹੀ। ਤੁਹਾਨੂੰ ਕਸਮ ਹੈ ਆਪਣੀਆਂ ਮਾਂ ਦੀਆਂ ਅਣਦਾਂ ਦੀ, ਰੁਜ਼ਗਾਰ ਲੇਟ ਵੀ ਮਿਲ ਜਾਊ, ਪਰ ਜਿਹਦਾ ਪੁੱਤ ਚਿੱਟੇ ਨੂੰ ਲੱਗ ਜਾਏ ਉਸ ਘਰ ਦੀ ਕੀ ਕੰਡੀਸ਼ਨ ਹੈ, ਮਾਂ ਪਿਓ ਤੇ ਕੀ ਬੀਤਦੀ ਹੈ। ਇਹ ਅੱਗ ਜਿਨ੍ਹਾਂ ਦੇ ਘਰ ਲੱਗੀ ਹੈ ਉਹ ਘਰ ਜਾਣਦੇ ਨੇ, ਬਾਕੀਆਂ ਲਈ ਮਾਹਿਜ਼ ਇੱਕ ਡਰਾਮਾ ਹੈ।
ਹੱਥ ਜੋੜ ਕੇ ਬੇਨਤੀ ਹੈ, ਆਪਣੇ ਮਾਪਿਆਂ ਤੇ ਤਰਸ ਕਰੇ ਜੋ। ਬੇਬੇ, ਬੇਬੇ ਚਾਹ ਲਿਆਈ ਭਰ ਕੇ। ਬੇਬੇ ਚਾਹ ਕਿ ਸਕੰਜਵੀ ਲੈ ਕੇ ਆਈ? ਸ਼ਬੀਲ ਲੈ ਕੇ ਆਈ? ਠੀਕ ਹੈ। ਬੇਬੇ ਮਾਂ ਮੇਰੀਏ, ਮੱਕੀ ਦਾ ਆਟਾ ਠੰਡੇ ਪਾਣੀ ਨਾਲ ਗੁੱਝ ਜਾਂਦਾ ਕਿ ਨਹੀਂ? ਹੈਂ ਜੀ, ਗੁੱਝ ਜਾਂਦਾ। ਹਾਏ ਓ ਮੇਰੇ ਰੱਬਾ, ਇਹ ਤਾਂ ਫਿਰ ਬੇਬੇ ਗੀਤ ਫੇਲ ਹੋ ਗਿਆ ਸਾਡਾ। ਇਹ ਸੱਚੇ ਬੋਲ ਆਪਣਾ ਗੀਤ ਹੈ। ਮੈਂ ਤਾਂ ਬੜੀਆਂ ਹਿੱਕਾਂ ਠੋਕ ਠੋਕ ਕੇ ਕਿਹਾ, ਭੈਣੇ ਮੱਕੀ ਦਾ ਆਟਾ ਠੰਡੇ ਪਾਣੀ ਨਾਲ ਨਹੀਂ ਗੁੱਝਦਾ। ਬੇਬੇ ਕਹਿੰਦੀ ਗੁੱਝਦਾ। ਇੱਦਾਂ ਬਠਿੰਡੇ ਗੱਲ ਹੋਈ, ਮੈਂ ਕਿਹਾ ਬੇਬੇ ਮੱਕੀ ਦਾ ਆਟਾ ਠੰਡੇ ਪਾਣੀ ਨਾਲ ਗੁੱਝਦਾ? ਮੇਰੇ ਕੋਲ ਆ ਗਈ, ਕਹਿੰਦੀ ਭਾਊ ਕਿੱਥੋਂ ਗਾਉਣ ਆਇਆ ਤੂੰ? ਮੈਂ ਦੱਸਿਆ ਬੇਬੇ ਮੇਰਾ ਪਿੰਡ ਅਨੰਦਪੁਰ ਸਾਹਿਬ ਦੇ ਨਾਲ ਹੈ ਡੂਮੇਵਾਲ। ਮੈਨੂੰ ਕਹਿੰਦੀ ਕਿੰਨੀ ਕੁ ਫੀਸ ਲਈ ਹੈ? ਮੈਂ ਮੱਲਕ ਦਣੀ ਕੰਨ ਚ ਨੂੰ ਦੱਸਿਆ ਬੇਬੇ ਇੰਨਾ ਦੂਰ ਤੇ ਆਇਆ, ਇੰਨੀ ਫੀਸ ਲਈ ਹੈ। ਮੈਨੂੰ ਕਹਿੰਦੀ ਟੋਕਰਾ ਭਰ ਕੇ ਪੈਸੇ ਤੂੰ ਨੇਵੇਂ ਤੇ ਪ੍ਰੈਕਟੀਕਲ ਸਾਤੋਂ ਕਰਾਉਣਾ। ਕਹਿੰਦੀ ਬੰਦੇ ਦਾ ਪੁੱਤ ਬਣ ਕੇ ਸਟੇਜ ਤੇ ਖੜਾ ਗਾਈ ਜਾ, ਮਾਸਟਰ ਨਹੀਂ ਲੱਗਿਆ ਜਿਹੜੇ ਸਵਾਲ ਪੁੱਛਦਾ ਇੱਥੇ ਆ ਕੇ। ਬੇਬੇ ਹੁਣ ਦੋ ਗੱਲਾਂ ਐ ਬਈ, ਤੁਹਾਨੂੰ ਸਨਿਮਰ ਬੇਨਤੀ ਆਪਣੇ ਬੰਦਿਆਂ ਨੂੰ, ਬਹਿ ਜਾਓ ਬ੍ਰਦਰ। ਮੱਕੀ ਦਾ ਆਟਾ ਪਾਈਆ ਕੁ ਕੋਲੇ ਰੱਖੋ, ਠੰਡਾ ਪਾਣੀ ਪੀਣ ਵਾਲਾ ਹੁੰਦਾ ਹੈ। ਜਿਹੜੀ ਬੇਬੇ ਮੁੱਕਰੇ ਛਾਲ ਮਾਰ ਕੇ ਕੋਲ ਨੂੰ ਨਾਲੇ ਪਾਣੀ ਠੰਡਾ ਲੈ ਜਾ। ਹੁਣ ਹਾਲ ਇਹੀ ਹੈ। ਬੇਬੇ ਮੈਂ ਤਾਂ ਬਹੁਤ ਰੌਲਾ ਪਾਇਆ ਕਿ ਨਹੀਂ ਗੁੱਝਦਾ ਨਹੀਂ ਠੰਡੇ ਪਾਣੀ ਨਾਲ। ਬੇਬੇ ਵੀ ਬਜਿੱਦ ਹੈ, ਕਹਿੰਦੀ ਨਹੀਂ ਪੁੱਤ ਗੁੱਝਦਾ। ਹੁਣ ਬੇਬੇ ਫੇਰ ਗੀਤ ਉਲਟਾ ਦਿੰਨਾ। ਮਾਂ ਮੇਰੀਏ ਗੀਤ ਹੀ ਉਲਟਾਣਾ ਪੈਣਾ, ਸੰਗਤ ਬਹੁਤ ਹੈ। ਠੰਡੇ ਪਾਣੀ ਨਾਲ ਵੀ
ਗੁੱਝਦਾ,
ਠੰਡੇ ਪਾਣੀ ਨਾਲ ਵੀ ਗੁੱਝਦਾ ਆਟਾ ਭਾਈ ਮੱਕੀ ਦਾ। ਲੈਂਦਾ ਸਿਰ ਆ ਬੇਸ਼ੱਕ ਲੈ ਜਾਏ, ਲੈਂਦਾ ਸਿਰ ਆ ਬੇਸ਼ੱਕ ਲੈ ਜਾਏ, ਥੁੱਕ ਕੇ ਨੀ ਚੱਟੀ, ਥੁੱਕ ਕੇ ਨੀ ਚੱਟੀ ਦਾ। ਤਿੱਖੇ ਤਿੱਖੇ ਜਨਾਬੇ
ਕਮੈਂਟ ਕੱਸੀ ਜਾਨਾ ਵੇ।
ਕਮੈਂਟ ਸਮਝਦੇ ਹੋ ਗੀਤਾਂ 'ਚ ਕਿਸੇ ਦੀ ਧੀ ਨੂੰ ਪੁਰਜਾ, ਪਟੋਲਾ, ਦਾਰੂ, ਵਿਸਕੀ ਦੀ ਬੋਤਲ, ਇਹ ਕਹਿਣਾ ਬਹੁਤ ਸੌਖਾ ਹੈ। ਜਿਸ ਦਿਨ ਆਪਣੇ ਘਰ ਜੰਮੀ ਧੀ ਜਵਾਨ ਹੁੰਦੀ ਹੈ ਤੇ ਅੰਦਰ ਵੜ ਕੇ ਫੇਰ ਬੰਦਾ ਆਪਣੇ ਮੂੰਹ ਤੇ ਥਪੇੜੇ ਮਾਰਦਾ ਹੈ, ਕਿਉਂਕਿ ਹੁਣ ਆਪਣੀ ਧੀ ਜਵਾਨ ਹੋਈ ਹੈ, ਹੁਣ ਪਤਾ ਲੱਗਦਾ ਹੈ ਕਿ ਮੇਰੀ ਧੀ ਪੁਰਜਾ ਹੈ, ਕਿ ਮੇਰੀ ਧੀ ਪਟੋਲਾ ਹੈ, ਮੇਰੀ ਧੀ ਬੋਤਲ ਹੈ, ਮੇਰੀ ਧੀ ਵਿਸਕੀ ਹੈ। ਜੋ ਬੀਜਣਾ ਉਹ ਵੱਢਣਾ ਪੈਣਾ। ਪੰਜਾਬੀ ਮਾਂ ਬੋਲੀ ਨੇ ਕਲਾਕਾਰਾਂ ਨੂੰ ਬਹੁਤ ਕੁਝ ਦਿੱਤਾ ਹੈ।
ਪਰ ਪਤਾ ਨਹੀਂ ਲੋਕਾਂ ਦੀ ਦੌੜ ਆ, ਕਹਿੰਦੇ ਹਾਲੀਵੁੱਡ ਹੈ, ਬਾਲੀਵੁੱਡ ਹੈ। ਪਰਿਵਾਰ 'ਚ ਇਕੱਠਿਆਂ ਬੈਠ ਕੇ ਜਿਨ੍ਹਾਂ ਨੂੰ ਲੋਕੀ ਕਹਿੰਦੇ ਮੇਰਾ ਕਿਸੇ ਨਾਲ ਵੱਟ ਦਾ ਰੌਲਾ ਨਹੀਂ, ਜਿਨ੍ਹਾਂ ਨੂੰ ਕਹਿੰਦੇ ਜੀ ਇਹਨਾਂ ਨੇ ਪਹੁੰਚ ਹਾਲੀਵੁੱਡ ਤੱਕ ਕਰ ਲਈ, ਬਾਲੀਵੁੱਡ ਤੱਕ ਕਰ ਲਈ, ਹੱਥ ਖੜਾ ਕੋਈ ਕਰਕੇ ਕਹਿ ਦੇ ਕਿ ਮੈਂ ਆਪਣੀ ਮਾਂ ਨਾਲ ਬਹਿ ਕੇ ਇਹਦੇ ਵੀਡੀਓ ਗੀਤ ਦੇਖ ਸਕਦਾ, ਮੈਂ ਆਪਣੀ ਭੈਣ ਮੇਰੀ ਕੋਲ ਹੋਵੇ ਮੈਂ ਇਹਦਾ ਗੀਤ ਦੀ ਗੀਤ ਦਾ ਜੋ ਫਿਲਮਾਂਕਣ ਹੈ ਉਹ ਦੇਖ ਸਕਦਾ। ਹੁਣ ਤਾਂ ਬਦਕਿਸਮਤੀ ਇੱਥੋਂ ਤੱਕ ਹੋ ਗਈ, ਜਿਹੜੇ ਪੰਜਾਬ ਦੇ ਤਿੰਨ ਚਾਰ ਚੰਗੇ ਕਲਾਕਾਰ ਵੀ ਸੀ, ਮੈਂ ਨਾਂ ਨਹੀਂ ਲੈ ਸਕਦਾ, ਉਹਨਾਂ ਦੇ ਵੀ ਵੀਡੀਓ ਅੱਧ ਨੰਗੀਆਂ ਕੁੜੀਆਂ ਨਾਲ ਆਣੇ ਸ਼ੁਰੂ ਹੋ ਗਏ। ਗੀਤਾਂ ਦੇ ਬੋਲ ਬਹੁਤ ਸੋਹਣੇ ਆ, ਪਰ ਵੀਡੀਓ ਦਾ ਫਿਲਮਾਂਕਣ, ਕਿਉਂਕਿ ਜਿੱਦਣ ਪੰਜਾਬੀਆਂ 'ਚ ਇੱਕੋ ਹੀ ਮਾਰ ਹੈ ਤੁਹਾਡੀ ਹਰ ਇੱਕ ਨੂੰ, ਜਦੋਂ ਤੱਕ ਤੁਹਾਡੇ 'ਚ ਅਣਖ ਹੈ, ਗੈਰਤ ਹੈ। ਇੱਥੇ ਇੱਕੀ ਇੱਕੀ ਸਾਲ ਬਾਅਦ ਵੀ ਪੰਜਾਬੀਆਂ ਨੇ ਢਾਹ ਲਏ ਗੋਰੇ, ਜਿਨ੍ਹਾਂ ਨੇ ਸੌ ਸਾਲ ਰਾਜ ਕੀਤਾ, ਇੱਕੀ ਸਾਲ ਬਾਅਦ ਵੀ। ਹੁਣ ਉਹ ਸੋਚਦੇ ਇਹਨਾਂ ਨੂੰ ਮਾਰਿਆ ਕਿਵੇਂ ਜਾਵੇ, ਇੱਕੋ ਹੀ ਤਰੀਕੇ ਨਾਲ ਮਰ ਸਕਦੇ, ਸਿਰਾਂ ਦੇ ਮੁੱਲ ਵੀ ਪੈ ਗਏ, ਇਹ ਨਹੀਂ ਮੁੱਕੇ। ਇਹਨਾਂ ਚੋਂ ਗੈਰਤ ਖਤਮ ਕੀਤੀ ਜਾਵੇ, ਇਹਨਾਂ ਚੋਂ ਅਣਖ ਖਤਮ ਕੀਤੀ ਜਾਵੇ, ਇਹਨਾਂ ਨੂੰ ਚਿੱਟਿਆਂ ਕਾਲਿਆਂ ਤੇ ਲਾ ਦਿਓ। ਸੰਗੀਤ ਪੰਜਾਬੀਆਂ ਦੇ ਹਰ ਇੱਕ ਜਵਾਕ ਤੋਂ ਲੈ ਕੇ ਬੁੱਢੇ ਨਾਲ ਜੁੜਿਆ। ਸ਼ਬਦਾਵਲੀ ਉੱਦਾਂ ਦੀ ਗੀਤਾਂ ਦੀ, ਉਹਨਾਂ ਗੀਤਾਂ ਨੂੰ ਕਲਾਕਾਰਾਂ ਨੂੰ ਪ੍ਰਮੋਟ ਕਰੋ, ਉਹਨਾਂ ਦੇ ਬਾਹਰ ਸ਼ੋਅ ਲਵਾਓ, ਉਹਨਾਂ ਨੂੰ ਭਾਵੇਂ ਵੀਹ ਵੀਹ ਤੀਹ ਤੀਹ ਲੱਖ ਦਿਓ, ਇਹ ਪਿੱਛੋਂ ਪਲਾਨਿੰਗ ਹੁੰਦੀ ਹੈ। ਵੀਡੀਓ ਗੀਤ ਉਹ ਆਣ ਜਿਸ ਦਿਨ ਇੱਕ ਪੰਜਾਬੀ ਨੇ ਆਪਣੀ ਭੈਣ ਨਾਲ ਬਹਿ ਕੇ ਅੱਧ ਨੰਗੇ ਫਿਲਮਾਂਕਣ ਵਾਲੇ ਗੀਤ ਦੇਖਣੇ ਸ਼ੁਰੂ ਕਰਤੇ, ਸਮਝੋ ਗੈਰਤ ਮਰ ਗਈ। ਆਪਣੀ ਧੀ ਨਾਲ ਡੀਜੇ ਤੇ ਦਾਰੂ ਪੀ ਕੇ ਨੱਚਣਾ ਸ਼ੁਰੂ ਕਰ ਲਿਆ, ਸਮਝੋ ਗੈਰਤ ਮਰ ਗਈ, ਅਣਖ ਮਰ ਗਈ। ਊਧਮ ਸਿੰਘ ਜੰਮਦੇ ਮਰਦੇ ਲੱਖ ਰਹਿਸਣ, ਜ਼ਿੰਦਗੀ ਮੌਤ ਦੀ ਗੱਡੀ ਥੰਮਣੀ ਨਹੀਂ। ਓਏ ਰੱਖੇ ਅਣਖ ਪੰਜਾਬ ਦੀ ਰੱਬ ਸੱਚਾ, ਰੱਖੇ ਅਣਖ ਪੰਜਾਬ ਦੀ ਰੱਬ ਸੱਚਾ, ਜਿਸ ਦਿਨ ਮਰ ਗਈ ਇਹ ਪਰਤ ਕੇ ਜੰਮਣੀ ਨਹੀਂ, ਜਿਸ ਦਿਨ ਮਰ ਗਈ ਇਹ ਪਰਤ ਕੇ ਜੰਮਣੀ ਨਹੀਂ। ਆ ਮੇਰੀਆਂ ਭੈਣਾਂ ਬੈਠੀਆਂ, ਮੇਰੇ ਤੋਂ ਛੋਟੀਆਂ ਮੇਰੀਆਂ ਧੀਆਂ ਸਮਾਨ ਹੋਣਗੀਆਂ, ਵੱਡੀਆਂ ਮੇਰੀਆਂ ਮਾਵਾਂ। ਮੈਂ ਹਰ ਥਾਂ ਇਹ ਬੇਨਤੀ ਕਰਦਾ, ਸਾਡੇ ਬਜ਼ੁਰਗਾਂ ਕੋਲ ਪੈਸਾ ਘੱਟ ਸੀ, ਪਰ ਸਾਡੇ ਬਜ਼ੁਰਗ ਭਾਵੇਂ ਕੋਈ ਦੁਸ਼ਮਣ ਸੀ, ਉਹਦੀ ਵੀ ਪੱਤ ਦੇ ਸਾਂਝੀਦਾਰ ਸੀ, ਇੱਜ਼ਤ ਦੇ ਸਾਂਝੀਦਾਰ ਸੀ। ਤੇ ਹੁਣ ਮਾੜੀ ਜਿਹੀ ਗੱਲ ਹੋ ਜਾਵੇ, ਸਕੇ ਚਾਚਿਆਂ ਤਾਇਆਂ 'ਚ ਜ਼ੋਰ ਲੱਗ ਜਾਂਦਾ ਕਿ ਇੱਜ਼ਤ ਨੂੰ ਉਛਾਲੀਏ ਕਿਵੇਂ ਤਾਂ ਕਿ ਇਹਦੀ ਵੱਧ ਤੋਂ ਵੱਧ ਬੇਇੱਜ਼ਤੀ ਹੋਵੇ। ਮੇਰੀਆਂ ਭੈਣਾਂ ਬੈਠੀਆਂ, ਧੀਆਂ ਤੇ ਭੈਣਾਂ ਤੇ ਬਹੁਤ ਮਾਣ ਹੈ। ਜ਼ਿੰਦਗੀ 'ਚ ਕਦੇ ਅਜਿਹਾ ਕਦਮ ਨਾ ਚੁੱਕਿਓ ਕਿ ਤੁਹਾਡੇ ਕਰਕੇ ਤੁਹਾਡੇ ਪੇਰੈਂਟਸ ਨੂੰ, ਤੁਹਾਡੇ ਮਾਪਿਆਂ ਨੂੰ ਸਾਰੀ ਉਮਰ ਦਾ ਪਛਤਾਵਾ ਪੱਲੇ ਰਹਿ ਜਾਏ ਤੇ ਤੁਹਾਡੇ ਪੱਲੇ ਪਛਤਾਵਾ ਰਹਿ ਜਾਏ। ਧੀਆਂ ਤੇ ਮਾਣ ਹੈ, ਜਵਾਕ ਤਾਂ ਹੁਣ ਪਿੱਛੇ, ਮੁੰਡੇ ਤਾਂ ਪਿੱਛੇ ਹਟਣ ਲੱਗ ਗਏ, ਪਰ ਅੱਜ ਦੀ ਤੁਸੀਂ ਸਾਰਾ ਡਾਟਾ ਕੱਢ ਕੇ ਦੇਖੋ, ਭਾਵੇਂ ਉਹ ਪਲੱਸ ਟੂ ਦਾ ਰਿਜ਼ਲਟ ਆ ਰਿਹਾ, ਭਾਵੇਂ ਇੱਕ ਐਮ ਟੈਕ ਦਾ ਰਿਜ਼ਲਟ ਆ ਰਿਹਾ ਹੈ ਤੇ ਭਾਵੇਂ ਆ ਹੁਣ ਯੂ ਜੀ ਸੀ ਆ ਨੈਟ ਕਲੀਅਰ ਹੈ, ਕੁੜੀਆਂ ਹੀ ਮੋਹਰੇ ਨੇ ਅੱਗੇ, ਧੀਆਂ ਮੋਹਰੇ ਨੇ। ਮਹਾਰਾਜ ਮਿਹਰ ਕਰੇ ਪੰਜਾਬ ਦੀਆਂ ਧੀਆਂ ਮੱਲਾਂ ਮਾਰਦੀਆਂ ਰਹਿਣ। ਔਰ ਦਿਲੋਂ ਅਰਦਾਸ ਮਾਲਕ ਦੇ ਅੱਗੇ ਕਿ ਧੀਆਂ ਨੂੰ ਹਰ ਘਰ ਵਿੱਚ ਸਤਿਕਾਰ ਮਿਲੇ। ਇੱਕ ਹੋਰ ਪੰਜਾਬ ਦੀ ਸਭ ਤੋਂ ਆਉਣ ਵਾਲੀ ਵੱਡੀ ਪ੍ਰੋਬਲਮ, ਕਿਉਂਕਿ ਇਹ ਗੱਲਾਂ ਜ਼ਰੂਰੀ ਨੇ, ਜਿਹਦੇ ਪਹਿਲਾਂ ਪੁੱਤ ਹੋ ਜਾਏ ਉਹ ਕਹਿੰਦਾ ਹੁਣ ਮੈਨੂੰ ਧੀ ਦੀ ਜਾਂ ਬੱਚਿਆਂ ਦੀ ਲੋੜ ਨਹੀਂ। ਆ ਸਿਆਣਿਆਂ ਨਾਲ ਮੁੱਕ ਜਣੇ ਸਕੇ ਵੀ ਸਾਡਾ ਕੋਈ ਚਾਚਾ ਹੁੰਦਾ ਸੀ, ਸਾਡਾ ਕੋਈ ਤਾਇਆ ਹੁੰਦਾ ਸੀ, ਮੇਰੀ ਕੋਈ ਭੂਆ ਹੁੰਦੀ ਸੀ, ਕੋਈ ਮਾਸੀ ਹੁੰਦੀ ਸੀ। ਜਿਹਦੇ ਧੀ ਹੋਵੇ ਉਹੀ ਦੂਈ ਵਾਰ ਬੱਚੇ ਲਈ ਸੋਚ ਰਿਹਾ। ਤੇ ਇੱਥੇ ਜਿਹੜੇ ਮਜ਼ਦੂਰ ਯੂਪੀ ਬਿਹਾਰ ਤੋਂ ਆ ਕੇ ਚਾਰ ਚਾਰ ਸੌ ਨੂੰ ਦਿਹਾੜੀ ਕਰਦੇ, ਉਹਨਾਂ ਦੇ ਜਵਾਕ ਪੰਜ ਪੰਜ, ਤੇ ਸਾਡੀਆਂ ਸਰਕਾਰਾਂ ਸਾਨੂੰ ਨੌਕਰੀ ਨਹੀਂ ਦੇ ਸਕੀਆਂ। ਸਾਡੇ ਧੀਆਂ ਪੁੱਤਾਂ ਨੂੰ ਜਿਹੜੇ ਹੈਗੇ ਨੇ ਉਹਨਾਂ ਨੂੰ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਲਾ ਕੇ ਸਾਨੂੰ ਕੈਨੇਡਾ ਅਮਰੀਕਾ ਜਾਣਾ ਸਾਡਾ ਸ਼ੌਂਕ ਨਹੀਂ, ਪਰ ਡਿਗਰੀਆਂ ਤੇ ਇੰਨਾ ਪੈਸਾ ਲਾ ਕੇ ਜੇ ਇੱਥੇ ਕੋਈ ਕਵੇ ਤੂੰ ਹੁਣ ਦਸ ਹਜ਼ਾਰ ਨੂੰ ਐਡਹੌਕ ਤੇ ਲੱਗ ਜਾ, ਮੈਂ ਤਿੰਨ ਐਮ ਏ ਪੀ ਐਚ ਡੀ ਐ ਤੇ ਮੇਰਾ ਹੁਣ ਕੰਮ ਸੋਹਣਾ ਚੱਲਦਾ, ਮੈਨੂੰ ਪਤਾ ਮੇਰਾ ਮੁੱਲ ਹੁਣ ਪੈਣ ਲੱਗਿਆ, ਤੇ ਮੈਨੂੰ ਵੱਧ ਤੋਂ ਵੱਧ ਮੈਂ ਪ੍ਰੋਫੈਸਰ ਲੱਗ ਜਾ, ਮੈਨੂੰ ਪ੍ਰਾਈਵੇਟ ਕਹਿਣਗੇ ਪੰਦਰਾਂ ਹਜ਼ਾਰ ਲੈ ਲੈ, ਵੀਹ ਲੈ ਲੈ ਵੱਧ ਤੋਂ ਵੱਧ। ਸੋ ਮਹਾਰਾਜ ਮਿਹਰ ਕਰੇ। ਮੈਂ ਸਾਰਿਆਂ ਨੂੰ ਇਹ ਨਗਰ ਮੇਰੀ ਦਿਲੋਂ ਦੁਆ ਹੈ, ਕਿਉਂਕਿ ਇਸ ਨਗਰ ਨੇ ਪੈਸੇ ਇਕੱਠੇ ਕਰਕੇ ਸਾਨੂੰ ਦਿੱਤੇ ਹੈ। ਤੁਹਾਡੇ ਨਗਰ ਦਾ ਅੱਜ ਅਸੀਂ ਆ ਦਸ ਬਾਰਾਂ ਜਣੇ ਖਾਣ ਆਏ ਆ। ਮੇਰਾ ਫਰਜ਼ ਬਣਦਾ ਮੈਂ ਸੱਚ ਬੋਲਾਂ। ਮੈਂ ਇਹ ਨਹੀਂ ਕਿ ਧੀਆਂ ਭੈਣਾਂ ਮੋਹਰੇ ਬੈਠੀਆਂ, ਮੈਂ ਉਹ ਜਿੱਦਾਂ ਕਲਾਕਾਰ ਕਰਦੇ ਹਾਏ ਮਰ ਗਿਆ ਤੂੰ ਛੱਡ ਗਈ, ਹੁਣ ਉੱਥੇ ਮਰ ਗਏ ਇੱਥੇ ਮਰ ਗਏ, ਉਹ ਸੱਭਿਆਚਾਰ ਨਹੀਂ ਜੇ ਰਿਹਾ। ਦੁਨੀਆ ਬਹੁਤ ਪੜ੍ਹ ਲਿਖ ਗਈ। ਉਹੀ ਚੰਗੀ ਗੱਲ ਹੋਵੇ ਕਿ ਆ ਮੇਰੀਆਂ ਭੈਣਾਂ ਬੈਠੀਆਂ ਇਹਨਾਂ ਨੂੰ ਸ਼ਰਮ ਮਹਿਸੂਸ ਨਾ ਹੋਵੇ, ਕਿਉਂਕਿ ਬਾਬਾ ਭੂਰੇ ਸ਼ਾਹ ਦੇ ਨਾਂ ਤੇ ਇਕੱਠੇ ਹੋ ਕੇ ਜੇ ਮੈਂ ਇੱਥੇ ਵੀ ਗੰਦ ਸੁਣਾ ਕੇ ਗਿਆ, ਮੈਨੂੰ ਨਾ ਇੱਥੇ ਢੋਈ ਤੇ ਨਾ ਮੈਨੂੰ ਅਗਾਂਹ ਢੋਈ। ਤੇ ਇੱਥੇ ਤੁਸੀਂ ਹੁਣ ਵੀ ਦੋ ਤਿੰਨ ਸੌ ਬੈਠੇ ਹੋ, ਕਿਸੇ ਨੂੰ ਤਾਂ ਮੇਰੀ ਕੋਈ ਚੰਗੀ ਗੱਲ ਚੰਗੀ ਲੱਗੂਗੀ। ਹੋ ਸਕਦਾ ਇੱਕ ਨੇ ਵੀ ਮੇਰੀਆਂ ਗੱਲਾਂ ਤੇ ਅਸਰ ਕਰਨਾ ਸ਼ੁਰੂ ਕੀਤਾ, ਮੇਰਾ ਜ਼ਿੰਦਗੀ ਚ ਆਉਣਾ ਸਫਲ ਹੈ, ਮੇਰਾ ਸਟੇਜ ਫੜ ਕੇ ਗਾਉਣਾ ਸਫਲ ਹੈ। ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਦਾ, ਆਪਣੇ ਆਪਣੇ ਪਿੰਡਾਂ ਨੂੰ ਸੰਭਾਲ ਲਓ। ਮੈਂ ਲਾਸ਼ਾਂ ਨਾਲ ਖੂਹ ਭਰੇ, ਮੈਂ ਖੂਨ ਦੀਆਂ ਨਦੀਆਂ ਵਹਾਈਆਂ, ਮੈਂ ਮਾਵਾਂ ਦੀਆਂ ਗੋਦੀਆਂ ਚੋਂ ਦੋ ਦੋ ਤਿੰਨ ਤਿੰਨ ਸਾਲ ਦੇ ਬੱਚੇ ਇਸ ਕਰਕੇ ਨਹੀਂ ਛੱਡੇ ਕਿ ਇਹ ਸੱਪ ਦੇ ਬੱਚੇ ਨੇ, ਵੱਡੇ ਹੋ ਕੇ ਸੱਪ ਤੋਂ ਵੀ ਵੱਧ ਜ਼ਹਿਰੀਲੇ ਹੋਣਗੇ, ਅਣਖ ਗੈਰਤਾਂ ਵਾਲੇ ਹੋਣਗੇ। ਜਦੋਂ ਸ਼ਹੀਦ ਊਧਮ ਸਿੰਘ ਦੇ ਕੰਨਾਂ 'ਚ ਇਹ ਗੱਲ ਪਈ ਕਿ ਮੈਂ ਦੋ ਦੋ ਤਿੰਨ ਤਿੰਨ ਸਾਲ ਦੇ ਬੱਚੇ ਵੀ ਨਾ ਛੱਡੇ, ਆ ਸ਼ਹੀਦ ਊਧਮ ਸਿੰਘ ਦੇ ਡੋਲੇ ਫੱਟ। ਸ਼ਹੀਦ ਊਧਮ ਸਿੰਘ ਦੀਆਂ ਅੱਖਾਂ 'ਚ ਖੂਨ ਉਤਰਿਆ, ਯੋਧਾ ਆਪਣੇ ਆਪ ਤੋਂ ਬਾਹਰ ਹੋ ਗਿਆ, ਕੁਰਸੀ ਤੋਂ ਛਾਲ ਮਾਰ ਕੇ ਬੁੱਕ ਚੋਂ ਪਿਸਟਲ ਕੱਢ ਕੇ ਤੇ ਬੈਰੀ ਵੱਲ ਕਰਕੇ ਕੀ ਕਹਿੰਦਾ ਹੈ? ਠਹਿਰ ਜਾ,
ਵੈਰੀਆ,
ਠਹਿਰ
ਲਓ ਵੀ ਮਿੱਤਰੋ, ਦੋ ਘੰਟੇ ਦਾ ਪ੍ਰੋਗਰਾਮ ਲਾ ਕੇ ਆਪਾਂ ਪਲੇਟ 'ਚ ਪਵਾ ਲਏ ਚੌਲ ਤੇ ਉੱਪਰ ਪਵਾ ਲਈ ਕੜ੍ਹੀ ਤੇ ਆਪਾਂ ਨਿਕਲ ਗਏ ਉੱਥੋਂ। ਸਿੱਧਾ ਹੀ ਆਪਾਂ ਪਹੁੰਚਣਾ ਸੀ ਆਦਮਪੁਰ। ਪਹਿਲਾਂ ਬੰਦਾ ਲਾਹਣਾ ਸੀਗਾ ਉੱਥੋਂ, ਉੱਥੋਂ ਤੋਂ ਬਾਅਦ 'ਚ ਫਿਰ ਲਾਹਣਾ ਸੀਗਾ ਹੁਸ਼ਿਆਰਪੁਰ ਬੰਦਾ। ਦਾੜ੍ਹੀ ਦੇ ਵਿੱਚ ਚਿੱਟੇ ਵਾਲ ਬਹੁਤ ਆ ਗਏ ਆ, ਸਿਆਣਾ ਹੋ ਗਿਆ ਕਾਰੀ ਤੂੰ ਹੁਣ ਕਾਕਾ। ਮੈਂ ਕਿਹਾ ਭਾਜੀ ਸਿਆਣੇ ਹੀ ਆ ਆਪਾਂ, ਆਪਾਂ ਕਿਹੜਾ ਸਾਡੇ ਤੋਂ ਬਾਹਰ ਆ। ਪੰਮੇ ਭਾਈ ਨੇ ਦੋ ਘੰਟੇ ਕ ਵਿੱਚ ਕੱਢ ਕੱਢ ਦਿੱਤਾ ਪੂਰਾ ਐਨ ਪਾਣੀ ਪਾਣੀ, ਅਤੇ ਮੋਹਰੇ ਫੇਰ ਸਾਨੂੰ ਕਲਾਕਾਰ ਟੱਕਰ ਗਿਆ।
ਅੰਬਰੀ ਯਾਰਾਂ ਦੀ ਗੁੱਡੀ ਚੜੀ ਵੇਖ ਕੇ ਉਹ ਚੀਸ ਚੀਸ ਉਹਨਾਂ ਦੇ ਸੀਨਿਆਂ ਜੋ ਉਦੋਂ ਦੀ ਉੱਠੇ, ਉਹ ਚੀਸ ਉਹਨਾਂ ਦੇ ਸੀਨਿਆਂ ਜੋ ਉਦੋਂ ਦੀ ਉੱਠੇ।
ਸੋ ਜੀ ਬੰਦੇ ਦਾ ਗਾਣਾ ਘੈਂਟ ਲਿਖਿਆ ਬਾਈ।
ਉਹ ਸਾਡੇ ਨਾਂ ਦੀ ਜਿੱਦਣ ਦੀ, ਉਹ ਸਾਡੇ ਨਾਂ ਦੀ ਜਦੋਂ ਦੀ ਨੇਰੀ ਵੱਗੀ ਹੋਈ ਆ, ਉਹ ਸਾਨੂੰ ਜਿੱਤਣ ਦਾ ਕੀਤਾ ਕਾਮਯਾਬ ਰੱਬ ਨੇ, ਅੱਗ ਵੈਰੀਆਂ ਦੇ ਉੱਡਣ ਦੀ ਲੱਗੀ ਹੋਈ ਆ।
ਇਹ ਬਾਈ ਦੀ ਕੱਪੜਿਆਂ ਦੀ ਦੁਕਾਨ ਵੀ ਹੈ ਖਾਨਪੁਰੀ ਸਾਹਿਬ, ਅਤੇ ਬਾਈ ਲਿਖਦਾ ਵੀ ਬਹੁਤ ਵਧੀਆ, ਘੈਂਟ ਭਰਾ ਵਾ ਆਪਣਾ। ਅਤੇ ਫਿਰ ਆਪਾਂ ਚੱਲ ਗਏ ਜੀ ਬੰਤ ਦੇ ਢਾਬੇ 'ਤੇ, ਖਾਣੀ ਸੀਗੀ ਰੋਟੀ।
ਕਿਆ ਬਾਤ।
ਹਰਦੀਪ ਭਾਜੀ ਉਹਨਾਂ ਨੇ ਲੈ ਲਿਆ ਪਨੀਰ ਅਤੇ ਨਾਲ ਲੈ ਲਈ ਗਰੇਵੀ ਜੀ। ਗਰੇਵੀ ਦੀ ਸਬਜ਼ੀ ਬੜੀ ਸਵਾਦ ਸੀ, ਪਨੀਰ ਦੀ ਸਬਜ਼ੀ। ਅਤੇ ਆਪਾਂ ਰਾਤ ਨੂੰ ਰੋਟੀ ਖਾ ਕੇ ਅਤੇ ਆਪਾਂ ਸ਼ਰਦਾਈ ਲੈ ਕੇ ਤਿੰਨ ਚਾਰ ਗਲਾਸ ਘਰਦਿਆਂ ਲਈ, ਅਤੇ ਆਪਾਂ ਗੱਡੀ 'ਚ ਬਹਿ ਕੇ ਅਤੇ ਆ ਗਏ ਜੀ ਸੈਲੇ। ਸੈਲੇ ਤੋਂ ਚਾਰ ਸੌ ਰੁਪਏ ਦਾ ਪਵਾਇਆ ਤੇਲ। ਟੈਂਕੀ ਰੱਖੀ ਦੀ ਹੈ ਫੁੱਲ ਮੋਟਰਸਾਈਕਲ ਦੀ, ਕਿਉਂਕਿ ਕਿਸੇ ਵੇਲੇ ਵੀ ਜੰਗ ਲੱਗ ਸਕਦੀ ਹੈ ਮਿੱਤਰੋ। ਲਓ ਜੀ, ਪਿੰਡ ਨੂੰ ਜਾਂਦੇ ਜਾਂਦੇ ਬਣਾਈ ਵੀਡੀਓ। ਗਰਮੀ ਬਹੁਤ ਸੀਗੀ, ਹਨੇਰਾ ਵੀ ਹੋ ਚੁੱਕਾ ਸੀ। ਠੇਕਿਆਂ 'ਤੇ ਸ਼ਾਮਾਂ ਨੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਸੀ, ਲਾ ਕੇ ਪੈਗ ਪੈਗ ਵਾਹ ਮੱਗੇ ਮਾਰਦੇ ਸੀ ਲੋਕੀ। ਆਹ ਕਿਆ ਬਾਤ ਆ। ਆਪਾਂ ਜੀ ਪਹੁੰਚ ਗਏ ਘਰੇ। ਘਰੇ ਆਪਾਂ ਇੱਕ ਕਿੱਲੋ ਦੁੱਧ ਲਿਆ, ਵਿੱਚ ਪਾਈ ਸ਼ਰਦਾਈ ਅਤੇ ਸਾਰਿਆਂ ਨੂੰ ਪਿਲਾਈ। ਤੁਸੀਂ ਵੀ ਹੁਣ ਸ਼ਰਦਾਈ ਜ਼ਰੂਰ ਪੀਆ ਕਰੋ, ਕੁਛ ਨਹੀਂ ਘਸਣ ਲੱਗਾ। ਕਿੱਥੇ ਵੀਹ ਰੁਪਏ ਦਾ ਕੋਕ ਪੀਂਦੇ ਹੋ। ਮੈਂ ਕਿਹਾ ਘਰ ਵਾਲੀ ਕਿੱਥੇ ਗਈ? ਆਹ ਪਈ ਆ ਜੀ ਲੰਮੀ। ਉਹ ਸੋ ਕਹਿੰਦੀ ਸਿਰ ਦੁਖਦਾ। ਸਿਰ ਮੇਰਾ ਦੁਖਦਾ ਹੋਣਾ ਚਾਹੀਦਾ, ਪਰ ਇਹਦਾ ਦੁਖੀ ਜਾਂਦਾ।